ਸਤਿ ਸ਼੍ਰੀ ਅਕਾਲ ਜੀ। ਜੋ ਬਤਾਊਆਂ ਨੂੰ ਆਪਾਂ ਨੇ ਰੋਟਾਵੀਟਰ ਨਾਲ ਗੁਡਾਈ ਕਰਦਿਆਂ ਦੀ ਵੀਡੀਓ ਬਣਾਈ ਸੀ, ਉਹ ਤੁਸੀਂ ਦੇਖੀ ਆ। ਉਸ ਤੋਂ ਬਾਅਦ ਜਿਹੜਾ ਇਹ ਹੁਣ ਬਤਾਊਆਂ ਦਾ ਖੇਤ ਹੈ ਜੀ, ਇਸ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜੀ। ਸੋ ਇੱਕ ਟਾਈਮ ਜ਼ਰੂਰ ਲੱਗਿਆ, ਕਿਉਂਕਿ ਜ਼ਿਆਦਾਤਰ ਜਿਹੜੇ ਸਬਜ਼ੀ ਦਾ ਕੰਮ ਕਰਦੇ ਨੇ ਉਹ ਸਪਰੇਹਾਂ ਦੇ ਨਾਲ ਹੀ ਜਿਹੜਾ ਕੱਖ ਸੁਕਾ ਦਿੰਦੇ ਨੇ। ਸੋ ਆਪਾਂ ਨੇ ਇਹਨਾਂ ਨੂੰ ਕੱਖਾਂ ਨੂੰ ਸੁਕਾਉਣ ਵਾਸਤੇ ਵੀ ਕੋਈ ਸਪਰੇਅ ਨਹੀਂ ਵਰਤੀ। ਤੁਸੀਂ ਹੁਣ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਜੇਕਰ ਅਸੀਂ ਕੱਖ ਸੁਕਾਉਣ ਵਾਸਤੇ ਵੀ ਸਪਰੇਅ ਨਹੀਂ ਵਰਤੀ, ਤਾਂ ਅਸੀਂ ਇਹਦੇ ਉੱਤੇ ਕੋਈ ਕੀਟਨਾਸ਼ਕ ਜਾਂ ਯੂਰੀਆ ਨਹੀਂ ਵਰਤਿਆ ਹੋਵੇਗਾ। ਦੇਖੋ ਜੀ, ਇਹ ਬੈਂਗਣ ਦਾ ਫੁੱਲ ਹੈ ਜੀ, ਬਤਾਊਂ ਦਾ ਫੁੱਲ ਹੈ ਜੀ। ਇਹ ਬਹੁਤ ਸੋਹਣਾ ਫੁੱਲ ਹੁੰਦਾ, ਜਾਮਣੀ ਜਿਹੇ ਕਲਰ ਦਾ। ਸੋ ਤੁਸੀਂ ਦੇਖ ਰਹੇ ਹੋ ਜੀ। ਸੋ ਇਹ ਕੋਸ਼ਿਸ਼ ਕਰੀ ਹੈ ਇਸ ਤਰ੍ਹਾਂ ਦੀ ਖੇਤੀ ਕਰਨ ਦੀ। ਰਿਜ਼ਲਟ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਵਾਂਗੇ ਜੀ। ਫਿਲਹਾਲ ਤੁਸੀਂ ਖੇਤ ਚੈੱਕ ਕਰੋ ਜੀ। ਸੋ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।